ਹਾਜ਼ਰ ਹੋਇਆ। ਆਓ ਕੁਝ ਕੁ ਸਮੇਂ ਵਾਸਤੇ ਉਹਨਾਂ ਦੀ ਅਦੁੱਤੀ ਸ਼ਹਾਦਤ ਨੂੰ ਯਾਦ ਕਰਦਿਆਂ ਹੋਇਆਂ ਆਪਣੇ ਸਮੇਂ ਤੇ ਸਵਾਸਾਂ ਨੂੰ ਸਫਲ ਕਰੀਏ। ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਜਿੰਨੇ ਵੀ ਆਪਾਂ ਇੱਥੇ ਬੈਠੇ ਹਾਂ, ਸਾਰੇ ਜਾਣੇ ਪਹਿਲਾਂ ਆਪੋ ਆਪਣੀ ਹਾਜ਼ਰੀ ਲਵਾਈਏ। ਇੱਕ ਵਾਰ ਕਹਿਣ ਤੇ ਸਾਰੇ ਜਾਣੇ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ ਦਾ ਦੀਵਾਨ ਸੀ ਪਿੰਡ ਬਜ਼ੁਰਗਵਾਲ, ਵੱਡੇ ਘੁੰਮਣਾ ਲਾਗੇ। ਉੱਥੇ ਜਦੋਂ ਦੀਵਾਨ ਦੀ ਸਮਾਪਤੀ ਹੋਈ ਨਾ, ਇੱਕ ਬੱਚੇ ਨੇ ਉੱਠ ਕੇ ਮੈਨੂੰ ਪੁੱਛਿਆ ਵੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਕਾਰਨ ਕੀ ਸੀ? ਬੱਚਾ ਬੜਾ ਸਿਆਣਾ ਸੀ ਤੇ ਉਹੀ ਮੇਰੇ ਮਨ ਵਿੱਚ ਰਾਤ ਦਾ ਹੀ ਖਣਕ ਰਿਹਾ ਸੀ ਕਿ ਬੱਚਿਆਂ ਨੂੰ ਇਹ ਤੇ ਪਤਾ ਵੀ ਸ਼ਹਾਦਤ ਹੋਈ ਹੈ, ਪਰ ਕਾਰਨ ਕਈਆਂ ਬੱਚਿਆਂ ਨੂੰ ਨਹੀਂ ਪਤਾ ਵੀ ਕਿਉਂ ਹੋਈ, ਕਾਰਨ ਕੀ ਹੈ। ਉਹ ਮੈਂ ਕੁਝ ਕੁ ਮੋਟੇ-ਮੋਟੇ ਕਾਰਨ, ਦਸ ਕੁ ਵਜੇ ਦਾ ਮੈਨੂੰ ਸਮਾਂ ਵੈਸੇ ਦਿੱਤਾ ਸੀ, ਤੁਹਾਡੇ ਵਰਗੇ ਬੱਚੇ ਮੈਂ ਕੰਪੀਟੀਸ਼ਨ ਤੇ ਲੈ ਕੇ ਜਾਣੇ ਨੇ ਅੱਜ, ਉੱਥੇ ਵੀ ਸਮਾਂ ਹੈ, ਕੋਈ ਅੱਧੇ ਪੌਣੇ ਘੰਟੇ ਦੇ ਵਿੱਚ ਮੈਂ ਆਪ ਜੀ ਦੇ ਨਾਲ ਕੁਝ ਕੁ ਮੋਟੇ-ਮੋਟੇ ਕਾਰਨ ਉਹ ਤੁਹਾਨੂੰ ਦੱਸਣ ਦੀ ਨਿਮਾਣੀ ਕੋਸ਼ਿਸ਼ ਕਰਨੀ। ਤੇ ਗੁਰਮੁਖ ਪਿਆਰ ਉੱਥੇ ਤੇ ਉਹਨੂੰ ਜਿੰਨਾ ਕੁ ਮੇਰੇ ਕੋਲ ਦੱਸ ਹੋਇਆ ਤੇ ਮੈਂ ਦੱਸਿਆ। ਹੁਣ ਤੁਹਾਡੇ ਮਨ ਵਿੱਚ ਵੀ ਇਹ ਖਿਆਲ ਹੋਵੇਗਾ ਵੀ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ, ਕਿਉਂ ਕਰ ਦਿੱਤਾ? ਇਹ ਹੋਵੇਗਾ ਨਾ ਤੁਹਾਡੇ ਮਨ ਵਿੱਚ ਵੀ ਕਿਉਂ ਕੀਤਾ, ਕਿਹੜੀ ਗੱਲ ਸੀ, ਕਿਹੜੀ ਗੱਲ ਪਿੱਛੇ ਸ਼ਹੀਦ ਕੀਤਾ, ਕਿਉਂ ਨੀਹਾਂ ਵਿੱਚ ਚਿਣ ਦਿੱਤਾ, ਕਿਉਂ ਚਮਕੌਰ ਦੀ ਗੜੀ ਦੇ ਵਿੱਚ ਉਹਨਾਂ ਨੂੰ ਸ਼ਹਾਦਤ ਦਾ ਜਾਮ ਪੀਣਾ ਪਿਆ। ਤੇ ਕੁਝ ਕੁ ਮੁੱਢ ਤੋਂ ਥੋੜ੍ਹੇ ਜਿਹੇ ਕਾਰਨ ਮੈਂ ਆਪ ਜੀ ਦੇ ਨਾਲ ਸਾਂਝੇ ਕਰਨਾ ਚਾਹੁੰਦਾ। ਗੁਰਮੁਖ ਪਿਆਰਿਓ, ਸਾਹਿਬਜ਼ਾਦਿਆਂ ਦੇ ਦਾਦਾ ਦਾਦਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ। ਗੁਰਮੁਖ ਪਿਆਰਿਓ, ਜਿਸ ਵਕਤ ਔਰੰਗਜ਼ੇਬ ਬਾਦਸ਼ਾਹ, ਜਿਸ ਤਰ੍ਹਾਂ ਅੱਜ ਮੋਦੀ ਬੜਾ ਜ਼ਾਲਮ ਹੋਇਆ ਪਿਆ ਹੈ ਨਾ, ਚਾਰ ਚੁਫੇਰੇ ਉਹਦੀ ਧੁੰਮ ਪਈ ਹੈ, ਉਹਨੇ ਕਿਸਾਨਾਂ ਨੂੰ ਦੁਖੀ ਕੀਤਾ ਹੋਇਆ ਹੈ। ਕਿਸਾਨ ਠੰਡ ਦੇ ਵਿੱਚ, ਆਹੀ ਦਿਨ ਸਨ, ਠੰਡ ਦੇ ਵਿੱਚ ਜਾ ਕੇ ਉੱਥੇ ਬੈਠੇ ਨੇ। ਤੁਸੀਂ ਜਾਣਦੇ ਹੋ ਬੱਚੇ ਨੈਟ ਆਦਿ ਚਲਾਉਂਦੇ ਹੋ, ਫੋਨ ਚਲਾਉਂਦੇ ਹੋ, ਤੁਹਾਨੂੰ ਪਤਾ ਹੈ। ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਇਹ ਸੀ ਲੋਕਤੰਤਰ ਦੀ ਸਰਕਾਰ, ਜਿਹੜੀ ਲੋਕਤੰਤਰ ਦੀ ਸਰਕਾਰ ਹੈ, ਤੇ ਉਹ ਸੀ ਤਾਨਾਸ਼ਾਹੀ ਸਰਕਾਰ। ਇਹ ਲੋਕਤੰਤਰ ਦੀ ਸਰਕਾਰ ਅੱਜ ਤਾਨਾਸ਼ਾਹੀ ਬਣੀ ਹੋਈ। ਉਸ ਵਕਤ ਵੀ ਔਰੰਗਜ਼ੇਬ ਦੇ ਹੱਥ ਵਿੱਚ ਸਾਰੀ ਪਾਵਰ ਸੀ, ਉਹ ਜੋ ਚਾਹੁੰਦਾ ਸੀ, ਜੋ ਕਹਿੰਦਾ ਸੀ, ਉਹ ਹੁੰਦਾ ਸੀ। ਔਰੰਗਜ਼ੇਬ ਬਾਰੇ ਤੁਸੀਂ ਜਾਣਦੇ ਹੋ, ਸੁਣਿਆ ਹੋਵੇਗਾ, ਪੜ੍ਹਿਆ ਹੋਵੇਗਾ। ਉਹਦਾ ਹੁਕਮ ਅਟਲ ਸੀ, ਜੋ ਉਹਨੇ ਕਹਿ ਦਿੱਤਾ ਤੇ ਉਹੀ ਹੋਣਾ ਸੀ ਸਾਰੇ ਇਸ ਭਾਰਤ ਵਰਸ਼ ਦੇ ਵਿੱਚ, ਸਾਰੇ ਹਿੰਦੁਸਤਾਨ ਦੇ ਵਿੱਚ।
ਉਹਦੇ ਤੋਂ ਹੁਕਮ ਤੋਂ ਉਲਟਾ ਕੋਈ ਚੱਲ ਨਹੀਂ ਸੀ ਸਕਦਾ। ਤੇ ਉਹਦੀ ਇੱਕ ਮਨਸਾ ਸੀ, ਮਨਸਾ ਇਹ ਸੀ ਵੀ ਮੈਂ ਇਸ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਮੁਸਲਮਾਨ ਸਾਰੇ ਹੀ ਬਣਾ ਦੇਵਾਂ, ਕੋਈ ਐਸਾ ਨਾ ਹੋਵੇ ਕਿ ਜਿਹੜਾ ਮੁਸਲਮਾਨ ਨਾ ਹੋਵੇ। ਤੇ ਜਿਹੜੇ ਮੁਸਲਮਾਨ ਸਨ ਉਹਨਾਂ ਦੇ ਨਾਲ ਉਹ ਚੰਗਾ ਵਤੀਰਾ ਕਰਦਾ ਸੀ, ਤੇ ਜਿਹੜੇ ਗੈਰ ਮੁਸਲਮਾਨ ਸਨ ਗੁਰਮੁਖ ਪਿਆਰਿਓ, ਉਹਨਾਂ ਦੇ ਨਾਲ ਉਹ ਬਹੁਤ ਧੱਕੇਸ਼ਾਹੀ ਕਰਦਾ ਸੀ। ਅੱਜ ਵੀ ਜਿਹੜਾ ਹਿੰਦੂ ਰਾਸ਼ਟਰ ਬਣਾਉਣ ਦੀਆਂ ਗੱਲਾਂ ਹੋ ਰਹੀਆਂ ਨੇ, ਉਸ ਵਕਤ ਮੁਸਲਮਾਨ ਰਾਸ਼ਟਰ ਬਣਾਉਣੇ ਚਾਹੁੰਦੇ ਸਨ ਤੇ ਅੱਜ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਨੇ, ਤੇ ਬਾਕੀ ਕੌਮਾਂ ਦੇ ਨਾਲ ਧੱਕਾ ਹੋ ਰਿਹਾ ਹੈ। ਔਰੰਗਜ਼ੇਬ ਨੇ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ। ਸ਼ੁਰੂ ਕਿੱਥੋਂ ਕੀਤਾ? ਕਹਿੰਦੇ ਕਸ਼ਮੀਰੀ ਪੰਡਤਾਂ ਤੋਂ। ਕਸ਼ਮੀਰ ਦੇ ਵਿੱਚ ਪੰਡਤ ਰਹਿਣ ਵਾਲੇ ਸਨ ਜਿਹੜੇ ਬੜੇ ਸਿਆਣੇ ਵਿਦਵਾਨ, ਆਲਾ ਅਰਜੇ ਦਰਜੇ ਦੇ ਵਿਦਵਾਨ ਸਨ, ਉਹਨਾਂ ਨੂੰ ਮੁਸਲਮਾਨ ਮੁਸਲਮਾਨ ਬਣਾਉਣਾ ਸ਼ੁਰੂ ਕੀਤਾ। ਤੇ ਗੁਰਮੁਖ ਪਿਆਰਿਓ, ਉਹਨਾਂ ਨੇ ਜਦੋਂ ਮੁਸਲਮਾਨ ਬਣਾਉਣ ਦੀ ਗੱਲ ਆਈ ਤੇ ਕਹਿੰਦੇ ਜਿਹੜਾ ਔਰੰਗਜ਼ੇਬ ਸੀ ਨਾ, ਇਹ ਤੁਸੀਂ ਸੁਣਿਆ ਹੋਵੇਗੀ ਗੱਲ, ਉਹ ਸਵਾ ਮਣ ਜਨੇਊ ਰੋਜ਼ ਲਾਹੁੰਦਾ ਸੀ। ਜਨੇਊ ਦਾ ਭਾਰ ਕੋਈ ਸਟਾਂਕੀ ਬਹੁਤ ਹੀ ਘੱਟ ਹੁੰਦਾ ਜਨੇਊ ਦਾ ਭਾਰ, ਸ਼ਾਇਦ ਤੁਸੀਂ ਤੁਹਾਡੇ ਵਿੱਚੋਂ ਜਨੇਊ ਕਿਸੇ ਨੇ ਨਾ ਵੇਖਿਆ ਹੋਵੇ ਜਾਂ ਵੇਖਿਆ ਹੋਵੇ। ਹਿੰਦੂ ਵੀਰ ਪਾਉਂਦੇ ਨੇ ਜਨੇਊ, ਧਾਗੇ ਦਾ ਇੱਕ ਬਹੁਤ ਹੀ ਬਰੀਕ ਜਿਹਾ ਧਾਗਾ ਉਹ ਆਪਣੇ ਗਲ ਵਿੱਚ ਪਾਉਂਦੇ ਨੇ, ਤੇ ਸਵਾ ਮਣ ਭਾਰ ਲਗਭਗ ਚਾਲੀ ਕਿਲੋ ਤੋਂ ਵੱਧ। ਇਹ ਗੁਰਮੁਖ ਪਿਆਰਿਓ ਇੰਨੇ ਜਨੇਊ ਰੋਜ਼ ਲਾਹ ਕੇ ਤੇ ਫਿਰ ਉਹ ਆਪਣੀ ਰੋਟੀ ਪਾਣੀ ਜਿਹੜਾ ਉਹ ਖਾਂਦਾ ਸੀ। ਉਹ ਇੰਨਾ ਹਈਆ ਕਰਦਾ ਸੀ, ਇੰਨਾ ਤਸੱਦਦ ਕਰਦਾ ਸੀ, ਜਿਹੜਾ ਤੇ ਮੰਨਦਾ ਸੀ ਉਹਨੂੰ ਤੇ ਆਪਣੇ ਪ੍ਰੇਮ ਨਾਲ ਲੈ ਆਉਂਦਾ ਸੀ, ਜਿਹੜਾ ਨਹੀਂ ਸੀ ਮੰਨਦਾ ਉਹਨੂੰ ਕਤਲ ਕਰ ਦਿੰਦਾ ਸੀ। ਐਸਾ ਜਿਹੜਾ ਇਸ ਸਾਡੇ ਦੇਸ਼ ਦੇ ਵਿੱਚ ਐਸੀ ਵੀ ਜਿਹੜਾ ਸਮਾਂ ਉਹ ਬੀਤ ਚੁੱਕਾ ਹੈ। ਚਾਰ ਚੁਫੇਰੇ ਉਹਨਾਂ ਨੇ ਭੱਜ ਨੱਠ ਕੇ ਵੇਖ ਲਿਆ, ਕੋਈ ਮਦਦ ਕਰਨ ਵਾਲਾ ਨਹੀਂ ਕਿ ਸਾਡੀ ਕੋਈ ਮਦਦ ਕਰੇ, ਸਾਡੇ ਧਰਮ ਨੂੰ ਬਚਾਵੇ, ਹਿੰਦੂ ਧਰਮ ਨੂੰ ਬਚਾਵੇ। ਤੇ ਗੁਰਮੁਖ ਪਿਆਰਿਓ ਕਹਿੰਦੇ ਆਕਾਸ਼ਬਾਣੀ ਹੋਈ, ਆਕਾਸ਼ਬਾਣੀ ਕਿ ਤੁਹਾਡੀ ਜੇ ਧਰਮ ਦੀ ਕੋਈ ਰੱਖਿਆ ਕਰ ਸਕਦਾ ਹੈ ਤੇ ਉਹ ਸਿਰਫ ਤੇ ਸਿਰਫ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਧਰਮ ਨੂੰ ਬਚਾਉਣਾ। ਤੇ ਗੁਰਮੁਖ ਪਿਆਰਿਓ ਕਹਿੰਦੇ ਕਸ਼ਮੀਰੀ ਪੰਡਤ ਕਿਰਪਾ ਰਾਮ ਪੰਡਤ ਦੇ ਅਗਵਾਈ ਦੇ ਵਿੱਚ ਸ਼੍ਰੀਨਗਰ ਤੋਂ, ਜੰਮੂ ਤੋਂ ਅਤੇ ਹੋਰ ਇਲਾਕੇ ਦੇ ਵਿੱਚੋਂ ਸਾਰੇ ਹੀ ਬ੍ਰਾਹਮਣ ਜਿਹੜੇ ਸਨ ਇਕੱਠੇ ਹੋ ਕੇ ਨਾ ਤੇ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਕੋਲ ਆਏ।
ਤੇ ਆਣ ਕੇ ਉਹਨਾਂ ਨੇ ਮੂੰਹ ਦੇ ਵਿੱਚ ਉਹਨਾਂ ਨੇ ਘਾਹ ਲਏ ਨੇ, ਪਾਟੇ ਪੁਰਾਣੇ ਲੀੜੇ ਨੇ, ਬੜਾ ਮਾੜਾ ਹਾਲ ਹੈ। ਤੇ ਆਣ ਕੇ ਉਹਨਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰੋ ਤੇ ਸਾਡੇ ਧਰਮ ਦੀ ਬਹੁੜੀ ਕਰੋ, ਸਾਡਾ ਧਰਮ ਬਚਾਓ। ਸਾਰਿਆਂ ਨੂੰ ਆਪੋ ਆਪਣਾ ਧਰਮ ਪਿਆਰਾ ਹੈ, ਸਾਨੂੰ ਸਾਡਾ ਪਿਆਰਾ ਹੈ, ਕਿਸੇ ਨੂੰ ਆਪਣਾ ਪਿਆਰਾ ਹੈ। ਔਰੰਗਜ਼ੇਬ ਚਾਹੁੰਦਾ ਸੀ ਵੀ ਮੈਂ ਇੱਕ ਕਰ ਦੇਣੇ ਨੇ, ਸਾਰੇ ਮੁਸਲਮਾਨ ਹੀ ਬਣਾ ਦੇਣੇ ਨੇ। ਇਹ ਕਵੀ ਨੇ ਬੜਾ ਸੋਹਣਾ ਲਿਖਿਆ, ਛਾਏ ਜਾਤੀ ਏਕਤਾ ਅਨੇਕਤਾ ਬਿਲਾਏ ਜਾਤੀ, ਹੋਵਤੀ ਕੁਚੀਲਤਾ ਕਤੇਬਨ ਕੁਰਾਨ ਕੀ, ਪਾਪ ਹੀ ਪਰਪੱਕ ਜਾਤੇ ਧਰਮ ਦਸਕ ਜਾਤੇ। ਕਹਿੰਦੇ ਭਾਈ ਵੇਖੋ, ਛਾਏ ਜਾਤੀ ਏਕਤਾ, ਸਾਰੇ ਪਾਸੇ ਮੁਸਲਮਾਨ ਹੀ ਮੁਸਲਮਾਨ ਦਿਖਣੇ ਸਨ, ਹਿੰਦੂ ਧਰਮ ਹੋਰ ਸਿੱਖ ਧਰਮ ਸਾਰਾ ਕੁਝ ਹੀ ਖਤਮ ਹੋ ਜਾਣਾ ਸੀ। ਜਿਹੜੇ ਮੰਦਰ ਨੇ, ਸ਼ਿਵਾਲੇ ਨੇ, ਸਾਰੇ ਜਿਹੜੇ ਗੁਰਦੁਆਰੇ ਨੇ, ਸਭ ਕੁਝ ਖਤਮ ਹੋ ਜਾਣਾ ਸੀ ਜੇ ਔਰੰਗਜ਼ੇਬ ਇਹ ਕੰਮ ਕਰਦਾ। ਕਹਿੰਦੇ ਛਾਏ ਜਾਤੀ ਏਕਤਾ ਅਨੇਕਤਾ ਬਿਲਾਏ ਜਾਤੀ, ਜਿਹੜੇ ਅਨੇਕਾਂ ਧਰਮ ਨੇ ਨਾ ਅਜੇ ਹਿੰਦੁਸਤਾਨ ਦੇ ਵਿੱਚ, ਉਹ ਸਾਰੇ ਖਤਮ ਹੋ ਜਾਣੇ ਸਨ। ਉਹਨਾਂ ਦੀ ਰੱਖਿਆ ਦੇ ਲਈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਜਦੋਂ ਇਹ ਬਚਨ ਕਿਹਾ, ਉਹਨਾਂ ਨੇ ਆਣ ਕੇ ਬੇਨਤੀ ਕੀਤੀ, ਮਹਾਰਾਜ ਸਾਡਾ ਧਰਮ ਬਚਾਓ। ਤੇ ਗੁਰਮੁਖ ਪਿਆਰਿਓ, ਉੱਥੇ ਹੀ ਸਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ, ਨੌ ਕੁ ਸਾਲ ਦੀ ਉਮਰ ਸੀ ਉਦੋਂ ਉਹਨਾਂ ਦੀ ਅਨੰਦਪੁਰ ਸਾਹਿਬ ਦੇ ਵਿੱਚ। ਤੇ ਉਹਨਾਂ ਨੇ ਕਿਹਾ, ਪਿਤਾ ਜੀ ਕਿਰਪਾ ਕਰੋ ਤੇ ਤੁਸੀਂ ਇਹਨਾਂ ਦੀ ਬਹੁੜੀ ਕਰ ਸਕਦੇ ਹੋ, ਤੁਸੀਂ ਇਹਨਾਂ ਨੂੰ ਬਚਾ ਸਕਦੇ ਹੋ, ਇਹਨਾਂ ਦੇ ਧਰਮ ਦੀ ਰੱਖਿਆ ਤੁਸੀਂ ਕਰ ਸਕਦੇ ਹੋ। ਤੇ ਗੁਰਮੁਖ ਪਿਆਰਿਓ, ਉਸ ਵਕਤ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਕਿਹਾ ਕਿ ਇਹਨਾਂ ਦੇ ਧਰਮ ਨੂੰ ਬਚਾਉਣ ਦੇ ਲਈ ਇੱਕ ਸੀਸ ਲੱਗਣਾ ਹੈ, ਸੀਸ, ਸ਼ਹਾਦਤ ਦੇਣੀ ਪੈਣੀ ਹੈ। ਕਹਿੰਦੇ ਪਿਤਾ ਜੀ ਤੁਹਾਡੇ ਤੋਂ ਵੱਡਾ ਮਹਾਂਪੁਰਖ ਕਿਹੜਾ ਹੈ, ਤੇ ਤੁਸੀਂ ਆਪ ਹੀ ਕਿਰਪਾ ਕਰਕੇ ਇਹਨਾਂ ਦੀ ਰੱਖਿਆ ਕਰੋ ਤੇ ਇਹਨਾਂ ਨੂੰ ਸ਼ਹਾਦਤ ਦੇ ਕੇ ਇਹਨਾਂ ਦਾ ਧਰਮ ਬਚਾਓ। ਗੁਰਮੁਖ ਪਿਆਰਿਓ, ਧਰਮ ਜਿਹੜਾ ਹੈ ਨਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਉਹਨਾਂ ਦੇ ਬਚਾਉਣ ਦੇ ਲਈ ਉਹਨਾਂ ਨੂੰ ਇੱਕ ਗੱਲ ਕਹਿ ਦਿੱਤੀ ਵੀ ਔਰੰਗਜ਼ੇਬ ਨੂੰ ਇਹ ਗੱਲ ਕਹਿ ਦਿਓ ਵੀ ਜੇ ਤੁਸੀਂ ਇਕੱਲੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਮੁਸਲਮਾਨ ਬਣਾ ਲਓ ਨਾ, ਤੇ ਅਸੀਂ ਸਾਰੇ ਖੁਦ ਬਖੁਦ ਬਣ ਜਾਵਾਂਗੇ। ਕਹਿੰਦੇ ਔਰੰਗਜ਼ੇਬ ਨੇ ਸੋਚਿਆ ਵੀ ਇਹ ਤੇ ਕੰਮ ਹੀ ਬੜਾ ਸੌਖਾ ਹੈ, ਇੱਕ ਬੰਦੇ ਨੂੰ ਮੁਸਲਮਾਨ ਬਣਾਉਣਾ ਕਿਹੜਾ ਔਖਾ ਹੈ। ਤੇ ਗੁਰਮੁਖ ਪਿਆਰਿਓ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਅਨੰਦਪੁਰ ਸਾਹਿਬ ਤੋਂ ਚੱਲਦੇ ਹੋਏ ਰਸਤੇ ਦੇ ਵਿੱਚ ਦਿੱਲੀ, ਦਿੱਲੀ ਤੋਂ ਆਗਰੇ ਪਹੁੰਚੇ ਤੇ ਆਗਰੇ ਤੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਗ੍ਰਿਫਤਾਰ ਕੀਤਾ ਗਿਆ। ਜੇ ਮੈਂ ਸਾਰੀ ਗੱਲ ਕਰਨ ਲੱਗਾ ਤੇ ਲੰਮਾ ਸਮਾਂ ਚਾਹੀਦਾ, ਕਿਉਂਕਿ ਕਾਰਨ ਹੋਰ ਵੀ ਨੇ, ਉਹ ਵੀ ਆਪ ਜੀ ਨਾਲ ਸਾਂਝੇ ਕਰਨੇ ਨੇ।
ਉਹਨਾਂ ਨੂੰ ਗ੍ਰਿਫਤਾਰ ਕਰਕੇ ਦਿੱਲੀ ਇੱਕ ਭੂਤਾਂ ਵਾਲੀ ਹਵੇਲੀ ਹੈ, ਪ੍ਰੇਤ ਵਾਲੀ ਹਵੇਲੀ, ਉਹਦੇ ਵਿੱਚ ਰੱਖਿਆ ਗਿਆ। ਤੇ ਗੁਰਮੁਖ ਪਿਆਰਿਓ, ਲਿਆ ਕੇ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਬੜੇ ਲਾਲਚ ਦਿੱਤੇ ਗਏ ਵੀ ਤੁਸੀਂ ਸਾਡਾ ਧਰਮ ਕਬੂਲ ਕਰੋ ਤੇ ਤੁਹਾਨੂੰ ਅਸੀਂ ਬਾਦਸ਼ਾਹੀਆਂ ਦੇ ਦੇਵਾਂਗੇ, ਪਾਤਸ਼ਾਹ ਬਣਾ ਦੇਵਾਂਗੇ। ਔਰੰਗਜ਼ੇਬ ਨੇ ਇੱਥੋਂ ਤੱਕ ਕਹਿ ਦਿੱਤਾ ਵੀ ਮੈਂ ਆਪਣੀ ਬੇਟੀ ਦਾ ਰਿਸ਼ਤਾ ਤੁਹਾਨੂੰ ਕਰ ਦੇਵਾਂਗਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਕਿਹਾ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਕਿਹਾ ਵੀ ਸ਼ਰਮ ਕਰ ਕੁਝ, ਤੈਨੂੰ ਕੋਈ ਸ਼ਰਮ ਨਹੀਂ। ਤੇ ਗੁਰਮੁਖ ਪਿਆਰਿਓ, ਇਹ ਸਾਰੀਆਂ ਗੱਲਾਂ ਬਾਤਾਂ ਜਦੋਂ ਗੁਰੂ ਸਾਹਿਬ ਨੇ ਨਾ ਨਾ ਮੰਨੀਆਂ ਤੇ ਕਹਿੰਦੇ ਫਿਰ ਸ਼ਹਾਦਤ ਦੇ ਲਈ, ਆਪਣਾ ਬਲੀਦਾਨ ਦੇਣ ਲਈ ਤਿਆਰ ਹੋ ਜਾਓ। ਉੱਥੇ ਬੜੇ ਕਸ਼ਟ ਦਿੱਤੇ ਗੁਰੂ ਸਾਹਿਬ ਨੂੰ, ਇੱਕ ਬੜੇ ਜ਼ਖਮੀ, ਬੜੇ ਜ਼ਾਲਮ ਪਿੰਜਰੇ ਦੇ ਵਿੱਚ ਵੀ ਪਾਇਆ ਗਿਆ। ਨਾਲ ਬਾਬਾ ਸਤੀ ਦਾਸ ਜੀ, ਮਤੀ ਦਾਸ ਜੀ, ਭਾਈ ਦਿਆਲਾ ਜੀ, ਪਹਿਲੋਂ ਉਹਨਾਂ ਨੂੰ ਸ਼ਹਾਦਤ ਦਾ ਜਾਮ ਪਿਆਇਆ ਗਿਆ, ਸ਼ਹਾਦਤ ਉਹਨਾਂ ਦੀ ਪਹਿਲੋਂ ਹੋਈ। ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਮਤੀ ਦਾਸ ਜੀ ਨੇ ਕਿਹਾ ਮਹਾਰਾਜ ਆਪ ਜੀ ਕਿਰਪਾ ਕਰੋ ਤੇ ਮੈਨੂੰ ਆਗਿਆ ਦਿਓ ਤੇ ਮੈਂ ਇਹਨਾਂ ਦੀ ਦਿੱਲੀ ਤੇ ਲਾਹੌਰ ਦੀ ਇੱਟ ਨਾ ਇੱਟ ਖੜਕਾ ਦੇਵਾਂ। ਉੱਥੇ ਸੁਣਦਾ ਸੀ ਇੱਕ ਪਹਿਰੇਦਾਰ, ਉਹਨੇ ਜਾ ਕੇ ਦੱਸਿਆ ਵੀ ਇੱਦਾਂ ਸਿੱਖ ਕਹਿੰਦੇ ਨੇ। ਜਦੋਂ ਜਾ ਕੇ ਉਹਨੇ ਅੱਗੇ ਦੱਸਿਆ ਨਾ, ਤੇ ਉਹਨਾਂ ਨੇ ਕਿਹਾ ਵੀ ਫੜ ਕੇ ਲਿਆਓ ਇਹਨਾਂ ਨੂੰ, ਉਹ ਸਿੱਖਾਂ ਨੂੰ। ਇਹ ਤਿੰਨਾਂ ਹੀ ਸਿੱਖਾਂ ਨੂੰ, ਭਾਈ ਸਤੀ ਦਾਸ, ਮਤੀ ਦਾਸ ਤੇ ਦਿਆਲਾ ਜੀ ਨੂੰ ਲੈ ਕੇ ਗਏ। ਕਹਿੰਦੇ ਮਤੀ ਦਾਸ ਤੂੰ ਇਹ ਗੱਲ ਕਹਿਣਾ ਵੀ ਮੈਂ ਦਿੱਲੀ ਨਾ ਇੱਟ ਦੀ ਇੱਟ ਖੜਕਾ ਦੇਵਾਂਗਾ? ਕਹਿੰਦੇ ਜੀ ਕਹਿਣਾ ਤੇ ਮੈਂ ਜ਼ਰੂਰ ਆ, ਪਰ ਜੇ ਗੁਰੂ ਸਾਹਿਬ ਮੈਨੂੰ ਹੁਕਮ ਦੇਣ ਤੇ ਮੈਂ ਕਰਕੇ ਵਿਖਾ ਸਕਦਾ। ਕਹਿੰਦੇ ਪਹਿਲਾਂ ਇਹਨੂੰ ਫੜੋ। ਗੁਰਮੁਖ ਪਿਆਰਿਓ, ਤੁਸੀਂ ਵੇਖਿਆ ਹੈ, ਸੁਣਿਆ ਹੈ ਵੀ ਸਤੀ ਦਾਸ, ਮਤੀ ਦਾਸ ਜੀ ਨੂੰ, ਪਹਿਲਾਂ ਮਤੀ ਦਾਸ ਜੀ ਨੂੰ ਆਰੇ ਦੇ ਵਿੱਚ ਚੀਰ ਕੇ ਇੱਥੇ ਸਿਰ ਦੇ ਉੱਤੇ ਰੱਖ ਕੇ ਨਾ ਆੜਾ, ਤੇ ਆਰੇ ਦੇ ਨਾਲ ਚੀਰ ਦਿੱਤਾ ਗਿਆ ਕਿ ਗੁਰੂ ਸਾਹਿਬ ਇਹਨਾਂ ਦੀ ਸ਼ਹਾਦਤ ਇਹਨਾਂ ਵੱਲ ਵੇਖ ਕੇ ਤੇ ਸ਼ਾਇਦ ਡਰ ਜਾਣਗੇ। ਤੇ ਗੁਰਮੁਖ ਪਿਆਰਿਓ, ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਉਬਾਲ ਦਿੱਤਾ ਗਿਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਵਾਰੀ ਆਈ ਤੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਵੀ ਉਹਨਾਂ ਨੇ ਧੜ ਦੇ ਨਾਲੋਂ ਅਲੱਗ ਕਰ ਦਿੱਤਾ। ਸਤਿਗੁਰੂ ਦੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹਾਦਤ ਦਿੱਲੀ ਚਾਂਦਨੀ ਚੌਕ ਦੇ ਵਿੱਚ ਹੋਈ। ਧਰਮ ਦੀ ਰੱਖਿਆ ਕੀਤੀ। ਉੱਥੇ ਬੜੀਆਂ ਗੱਲਾਂ ਵਿਚਾਰਾਂ ਹੋਈਆਂ। ਔਰੰਗਜ਼ੇਬ ਕਹਿੰਦਾ ਮੈਂ ਇੱਕ ਕਰ ਦੇਵਾਂ, ਤੇ ਗੁਰੂ ਸਾਹਿਬ ਕਹਿੰਦੇ ਵੀ ਜੇ ਤੂੰ ਇੱਕ ਕਰਨਾ ਹੋਵੇ ਤੇ ਜਿਹੜੇ ਮੁਸਲਮਾਨ, ਜੇ ਮੁਸਲਮਾਨ ਹੀ ਰੱਬ ਨੂੰ ਪਿਆਰਾ ਹੋਵੇ ਤੇ ਫਿਰ ਬਾਕੀਆਂ ਦਾ ਤੇ ਜੰਮਣਾ ਹੀ ਬੰਦ ਕਰ ਦੇਵੇ, ਹਿੰਦੂਆਂ ਦਾ, ਸਿੱਖਾਂ ਦਾ ਤੇ ਜੰਮਣਾ ਹੀ ਅਕਾਲ ਪੁਰਖ ਉਹਨਾਂ ਦੇ ਘਰ ਬੱਚੇ ਹੀ ਨਾ ਪੈਦਾ ਹੋਣ।
ਜੇ ਉਹਨੂੰ ਕੱਲਾ ਮੁਸਲਮਾਨ ਹੀ ਪਿਆਰਾ ਹੋਵੇ ਤੇ ਫਿਰ ਬਾਕੀ ਧਰਮ ਤੇ ਉਹ ਬੰਦ ਕਰ ਦੇਵੇ, ਕਿਉਂਕਿ ਹੱਥ ਵਿੱਚ ਉਹਦੇ ਹੈ ਸਾਰਾ ਕੁਝ। ਕਹਿੰਦੇ ਔਰੰਗਜ਼ੇਬ ਇਹ ਤੂੰ ਨਹੀਂ ਕਰ ਸਕਦਾ। ਉੱਥੇ ਕਹਿੰਦੇ ਨੇ ਮਿਰਚਾਂ ਵੀ, ਕਾਲੀਆਂ ਮਿਰਚਾਂ ਛਾਣੀਆਂ ਗਈਆਂ, ਸਾੜੀਆਂ ਗਈਆਂ, ਵਿੱਚੋਂ ਤਿੰਨ ਮਿਰਚਾਂ ਸਾਬਤ ਨਿਕਲੀਆਂ। ਕਹਿੰਦੇ ਤੂੰ ਕਹਿੰਦਾ ਮੈਂ ਇੱਕ ਕਰਨਾ ਹੈ, ਇੱਥੇ ਤਿੰਨ ਹੋਣੇ ਨੇ, ਖਾਲਸਾ ਪੰਥ ਵੀ ਪੈਦਾ ਹੋਣਾ। ਗੁਰਮੁਖ ਪਿਆਰਿਓ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹਾਦਤ ਹੋ ਗਈ ਇੱਕ ਧਰਮ ਨੂੰ ਰੱਖਣ ਦੇ ਲਈ, ਹਿੰਦੂ ਧਰਮ ਨੂੰ ਬਚਾਉਣ ਦੇ ਲਈ। ਤੇ ਇਧਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹਾਦਤ ਤੋਂ ਉਪਰੰਤ ਬਾਬਾ ਜੀਵਨ ਸਿੰਘ ਜੀ ਉਹਨਾਂ ਦਾ ਸੀਸ ਜਿਹੜਾ ਦਿੱਲੀ ਤੋਂ ਲੈ ਕੇ ਆਏ। ਗੁਰੂ ਸਾਹਿਬ ਜੀ ਨੇ ਰੰਗ ਰੇਟਾ ਗੁਰੂ ਕਾ ਬੇਟਾ ਕਹਿ ਕੇ ਸਨਮਾਨ ਕੀਤਾ। ਇਹ ਸੀ ਇੱਕ ਕਾਰਨ ਕਿ ਗੁਰੂ ਸਾਹਿਬ ਨੇ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਸ਼ਹਾਦਤ ਦਿੱਤੀ ਤੇ ਉਹਨਾਂ ਦੀ ਦੁਸ਼ਮਣੀ ਵਧੀ ਵੀ ਇਹਨਾਂ ਨੇ ਸਾਡੀ ਗੱਲ ਨਹੀਂ ਮੰਨੀ, ਇਹਨਾਂ ਨੇ ਮੁਸਲਮਾਨ ਧਰਮ ਵਿੱਚ ਬਣਾਉਣ ਵਿੱਚ ਸਾਡੀ ਮਦਦ ਨਹੀਂ ਕੀਤੀ। ਸ਼ੁਰੂ ਤੋਂ ਦਾਦੇ ਤੋਂ ਲੈ ਕੇ ਦੁਸ਼ਮਣੀ ਚੱਲਦੀ ਆਈ, ਪੜਦਾਦੇ ਤੋਂ ਲੈ ਕੇ ਦੁਸ਼ਮਣੀ ਜਿਹੜੀ ਹੈ ਉਹ ਚੱਲਦੀ ਆਈ। ਤੇ ਕਹਿੰਦੇ ਜਦੋਂ ਇਹਨਾਂ ਦੀ ਪ੍ਰਭਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਖਾਲਸਾ ਧਰਮ ਸਾਜਿਆ, ਸਿੰਘਾਂ ਨੂੰ ਸਾਜਿਆ, ਘੋੜ ਸਵਾਰੀ ਕਰਾਈ, ਆਜ਼ਾਦੀ ਦੇ ਨਾਲ ਰਹਿਣਾ ਸਿਖਾਇਆ। ਤੇ ਇਹਨਾਂ ਨੇ ਇਹ ਗੱਲ ਇਹਨਾਂ ਨੂੰ, ਸਰਕਾਰ ਨੂੰ, ਔਰੰਗਜ਼ੇਬ ਨੂੰ ਚੰਗੀ ਨਾ ਲੱਗੀ। ਅੱਠ ਮਹੀਨੇ ਦਾ ਘੇਰਾ ਪਾਇਆ, ਅੱਠ ਮਹੀਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਕੇ ਰੱਖਿਆ ਵੀ ਇਹਨਾਂ ਨੂੰ ਫੜ ਲਿਆ ਜਾਵੇ ਤੇ ਇਹਨਾਂ ਨੂੰ ਮਾਰ ਦਿੱਤਾ ਜਾਵੇ ਤਾਂ ਜੋ ਇਹ ਜ਼ੁਲਮ ਦੇ ਖਿਲਾਫ ਆਵਾਜ਼ ਨਾ ਉਠਾ ਸਕਣ। ਜ਼ੁਲਮ ਹੁੰਦਾ ਹੈ ਤੇ ਜ਼ੁਲਮ ਦੇ ਖਿਲਾਫ ਇਹ ਆਵਾਜ਼ ਨਾ ਉਠਾਉਣ। ਗੁਰਮੁਖ ਪਿਆਰੋ, ਸਿੱਖਾਂ ਨੂੰ ਗੁਰੂ ਸਾਹਿਬ ਨੇ ਪੈਦਾ ਹੀ ਇਸ ਕਰਕੇ ਕੀਤਾ ਜਿੱਥੇ ਕਿਤੇ ਜ਼ੁਲਮ ਹੁੰਦਾ ਹੈ, ਜ਼ੁਲਮ ਨੂੰ ਨਾ ਸਹਾਰਦੇ ਹੋਏ ਆਪਣੀ ਜਾਨ ਵੀ ਕੁਰਬਾਨ ਕਰਦੇ ਨੇ। ਕਹਿੰਦੇ ਜ਼ੁਲਮ ਦੇ ਲਈ ਆਵਾਜ਼ ਉਠਾਉਂਦੇ ਨੇ। ਜਦੋਂ ਜ਼ੁਲਮ ਕਰਦੇ ਆ ਆਪਾਂ ਤੇ ਇਹ ਗਾੜੀਓਂ ਸਾਡਾ ਟਾਕਰਾ ਕਰਦੇ ਨੇ ਤੇ ਇਹਨਾਂ ਨੂੰ ਖਤਮ ਕੀਤਾ ਜਾਵੇ। ਅੱਠ ਮਹੀਨੇ ਘੇਰਾ ਪਾਈ ਰੱਖਿਆ, ਅੱਠ ਮਹੀਨੇ ਇਹਨਾਂ ਦਾ ਵਾਹ ਨਾ ਚੱਲਿਆ। ਦਸ ਲੱਖ ਦੀ ਫੌਜ ਨੇ ਆ ਛੇ ਤੇ ਸੱਤ ਪੋਹ ਦੀ ਪਿੱਛੇ ਰਾਤ ਲੰਘ ਕੇ ਗਈ ਹੈ, ਪੋਹ ਦੀ ਛੇ ਤੇ ਸੱਤ ਪੋਹ ਦੀ ਰਾਤ, ਪੋਹ ਦਾ ਮਹੀਨਾ ਤੁਸੀਂ ਜਾਣਦੇ ਹੋ, ਦੇਸੀ ਮਹੀਨਾ ਪੋਹ ਆਇਆ ਚੱਲ ਰਿਹਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉੱਥੋਂ ਕਿਲ੍ਹਾ ਛੱਡਿਆ, ਅਨੰਦਪੁਰ ਸਾਹਿਬ ਦਾ ਕਿਲ੍ਹਾ ਵੀ ਛੱਡ ਦਿੱਤਾ। ਇਹਨਾਂ